ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਤੁਹਾਡਾ ਆਪਣੇ ਅੱਜ ਹੋਰ ਨਵੇਂ ਵਲੌਗ ਦੇ ਵਿੱਚ। ਟਾਈਮ ਹੋ ਗਿਆ ਜੀ 5 ਵੱਜ ਕੇ ਤੇ 12 ਮਿੰਟ। ਅੰਮਾ ਜੀ ਬਣਾਉਂਦੇ ਪਏ ਸਬਜ਼ੀ। ਅੰਮਾ, ਸਬਜ਼ੀ ਕਾਹਦੀ ਅੱਜ?
ਆਲੂ ਬਤਾਊਂ।
ਆਲੂ ਬਤਾਊਂ। ਅੱਛਾ ਜੀ, ਅੱਜ ਆਹ ਨੇ ਬਤਾਊਂ ਨਾ। ਤੇ ਗਾਇਸ, ਬਾਹਰ ਜਿਹੜਾ ਹੈਗਾ ਵਾ, ਆਹ ਵੇਖੋ। ਆਪਾਂ ਖੋਲ੍ਹਤੇ ਆ, ਆਪਾਂ ਤੁਹਾਨੂੰ ਵਿਖਾਉਂਦੇ ਹੁਣੇ ਬਾਹਰ ਜਾ ਕੇ। ਤੇ ਵੇਖ ਲਓ ਗਾਇਸ, 5 ਵਜੇ ਅੱਗੇ ਹਨੇਰਾ ਪੈਣਾ ਸ਼ੁਰੂ ਹੋ ਜਾਂਦਾ ਸੀ, ਪਰ ਹੁਣ ਜੀ ਬਾਹਰ ਬਹੁਤ ਚਾਨਣ ਹੈਗਾ ਵਾ। ਲਾਈਟ ਜਗਾ ਲੈਂਦੇ, ਤੁਹਾਨੂੰ ਵਿਖਾਉਂਦੇ ਆ। ਤੇ ਗਾਇਸ, ਅੱਜ ਸਾਡੀ ਛੁੱਟੀਆਂ ਵੀ ਵਧ ਗਈਆਂ, ਛੁੱਟੀਆਂ ਹੋ ਗਈਆਂ ਜੀ 13 ਤਰੀਕ ਤੱਕ। 14 ਤਰੀਕ ਨੂੰ ਆਪਣੇ ਸਕੂਲ ਲੱਗਣਗੇ ਦੁਬਾਰਾ। ਆਪਾਂ 14 ਨੂੰ ਆਪਾਂ ਜਾਣਾ ਨਹੀਂ, ਕਿਉਂਕਿ 14 ਦੀ ਮਾਘੀ ਆ। ਆਪਾਂ ਜਾਵਾਂਗੇ ਸਿੱਧਾ 15 ਤਰੀਕ ਨੂੰ। ਤੇ ਗਾਇਸ, ਆਹ ਵੇਖ ਲਓ, ਆਹ ਜਿਵੇਂ ਆਪਣੀ ਕੰਧ ਆ ਤੇ ਆਹ ਵੇਖ ਲਓ ਵਿੱਚ ਕਿੱਡਾ ਕੜਖਾ ਕੱਢਤਾ ਵਾ। ਆਹ ਅੱਜ ਜਿਹੜੀ ਬਾੜੀ ਆਪਾਂ ਉਹ ਵੀ ਲਾਤੀ ਆ। ਤੇ ਆਹ ਵੇਖੋ, ਥੱਲੇ ਆ ਨੀਂਹ ਵਾਸਤੇ ਸੀਮਿੰਟ ਭਰਤਾ ਵਾ। ਤੇ ਆਹ ਆਪਣਾ ਡਿੱਗ ਆ, ਡਿੱਗ ਉੱਤੇ ਫੱਟੇ ਰੱਖ ਤੇ ਡਿੱਗ ਡੁੱਗ ਨਾ ਜਾਏਗੀ ਤਾਂ ਕਰਕੇ। ਤੇ ਆਹ ਇੰਨਾ ਆਪਣਾ ਬਸ ਵਿੱਚ ਬਣ ਜਾਣਾ ਗਾਇਸ। ਤੇ ਇੱਥੋਂ ਗਲੀ ਜਾਊਗੀ ਦੁਕਾਨ ਵੱਲ ਨੂੰ ਤੇ ਇੱਥੇ ਬੂਹਾ ਲੱਗਣਾ ਵਾ। ਇਹ ਮਾਮਾ ਜੀ ਲੱਕੜਾਂ ਤੋਂ ਪਤੀਲੇ ਥੱਲੇ ਲੱਕੜਾਂ ਲਾਉਂਦੇ ਪਏ ਅੱਗ ਬਾਲਣ ਵਾਸਤੇ, ਆਹ ਤੁਸੀਂ ਵੇਖ ਸਕਦੇ ਹੋ। ਤੇ ਇਹਦੀ ਜਿਹੜੀ ਗਾਇਸ ਬਾਰੀ ਆ, ਉਹ ਆ ਪਈ ਆ, ਵੇਖੋ। ਆਪਾਂ ਜੁਗਾੜ ਦੇ ਨਾਲ ਬਾਰੀ ਰੱਖੀ ਇੱਥੇ। ਗਾਇਸ, ਆਹ ਇੱਟਾਂ ਜਿਹੜੀਆਂ ਬਾਹਰੋਂ ਲਿਆ ਕੇ ਰੱਖੀਆਂ ਵਾ। ਆਹ ਇਹਦਾ ਢੱਕਣ ਸੁੱਕ ਗਿਆ ਵਾ, ਇਹ ਵੀ ਦੋ ਤਿੰਨ ਦਿਨ ਚ ਰੱਖਾਂਗੇ ਇੱਥੇ ਆਪਾਂ ਉੱਤੇ। ਤੂੰ ਡਿੱਗ ਚ ਨਾ ਡਿੱਗ ਜੀਂ ਨੀ ਓਏ। ਤਾਂ ਫਿਰ ਮੈਂ ਬਣਾਉਣ ਲੱਗੇ ਰੋਟੀਆਂ। ਮਾਮਾ, ਚਲੋ ਬਣਾਓ ਰੋਟੀਆਂ ਫਿਰ।
ਰੋਟੀ ਪਹਿਲਾਂ ਨਹਾਓ, ਨਹਾ ਕੇ ਫਿਰ ਗਰਮ ਗਰਮ ਰੋਟੀ ਖਾ।
ਖਲਾਰਾ ਕਿੰਨਾ ਪਾਇਆ ਮੈਂ ਇੱਥੇ। ਅੰਮਾ, ਕੀ ਕਰਦੇ ਪਏ ਹੋ?
ਇਹ ਮੇਥੀ ਡੁੰਗਦੀ ਪਈ।
ਮੇਥੀ? ਅੱਛਾ ਜੀ। ਚਲੋ ਛੇਤੀ ਕਰੋ, ਰੋਟੀ ਬਣਾ ਦਿਓ।
ਬਣਾ ਦੇ।
ਤੇ ਗਾਇਸ, ਜਿਹੜੇ ਆਪਾਂ ਇੱਥੇ ਬਾਲਣ ਰੱਖੇ ਸੀ, ਇਹਨਾਂ ਦੇ ਆਹ ਜਿਹੜਾ ਸ਼ੈੱਡ ਆ, ਇਹ ਆਪਾਂ 5-6 ਦਿਨ ਪਹਿਲਾਂ ਲਿਆ ਕੇ ਰੱਖਤਾ ਸੀ, ਕਿਉਂਕਿ ਜਦੋਂ ਮੀਂਹ ਮੂੰਹ ਆਉਂਦਾ ਸੀ, ਤਰੇੜ ਪੈਂਦੀ ਸੀ, ਬਾਲਣ ਗਿੱਲਾ ਹੋ ਜਾਂਦਾ ਸੀ। ਨਾਲੇ ਜੇ ਮੀਂਹ ਆਇਆ ਤੇ ਉੱਥੇ ਵੇਖੋ, ਉੱਥੇ ਸਾਰਾ ਬਿਜਲੀ ਦਾ ਕੰਮ ਹੈ ਤੇ ਉੱਥੇ ਫਿਰ ਕਰੰਟ ਆ ਸਕਦਾ, ਤਾਂ ਕਰਕੇ ਇੱਥੇ ਸ਼ੈੱਡ ਰੱਖਤਾ ਵਾ, ਤਾਂ ਕਿ ਕਰੰਟ ਕਰੰਟ ਨਾ ਆਵੇ ਤੇ ਬਾਲਣ ਵੀ ਬਚਿਆ ਰਵੇ। ਤੇ ਪਹਿਲਾਂ ਤਾਂ ਇੱਥੋਂ ਤੱਕ ਬਾਲਣ ਹੁੰਦਾ ਸੀ, ਉੱਥੇ ਜਾਇਆ ਨਹੀਂ ਜਾਂਦਾ ਸੀ, ਜੇ ਕੋਈ ਫਿਊਜ਼ ਫਿਊਜ਼ ਉੱਡ ਜਾਂਦਾ ਸੀ। ਪਰ ਹੁਣ ਉੱਥੇ ਬਾਲਣ ਚੱਕ ਕੇ ਇੱਥੇ ਰੱਖਤਾ, ਫਿਰ ਉੱਥੋਂ ਹੁਣ ਉੱਥੇ ਜਾਇਆ ਜਾਂਦਾ ਵਾ। ਆਹ ਇਹਦੇ ਨਾਲ ਦਾ ਹੀ ਇੱਕ ਜਿਹੜਾ ਆਪਣੇ ਉੱਥੇ ਪਿਆ, ਜਿਹਦੇ 'ਚ ਰੰਗ ਕੀਤਾ ਹੋਇਆ ਵਾ, ਜਿਹੜੀ ਪੌੜੀ ਦੇ ਤੌਰ ਤੇ ਵਰਤਦੇ ਆਪਾਂ, ਉਹ ਉੱਧਰ ਪਿਆ ਹੋਇਆ ਵਾ। ਤੇ ਗਾਇਸ, ਤੇ ਫਿਰ ਹੁਣ ਆਹ ਵਲੌਗ ਆਪਾਂ ਕੱਲ੍ਹ ਵਲੌਗ ਚ ਐਂਡ ਕਰਾਂਗੇ। ਟਾਈਮ ਹੋ ਗਿਆ 6:30। ਆਪਣਾ ਵਲੌਗ ਥੋੜ੍ਹਾ ਘੱਟ ਬਣਿਆ ਸੀ। ਮੰਮਾ ਜੀ ਕਰਦੇ ਪਏ ਜੀ ਤਰਪਾਈ। ਆ ਤਾਂ ਆਏ ਵੀ ਨੀ। ਤੇ ਗਾਇਸ, ਆਪਾਂ ਤੁਹਾਨੂੰ ਵਿਖਾਉਂਦੇ ਆ ਜਿਹੜਾ ਆਪਾਂ ਉੱਧਰ ਉੱਤੇ ਖੱਡਾ ਕੀਤਾ ਸੀ। ਆਹ ਤੁਹਾਨੂੰ ਕਿਹਾ ਸੀ ਤੇ ਖੱਪਾ ਜਿਹਾ ਕੀਤਾ ਸੀ। ਆਹ ਵੇਖ ਲਓ, ਆਹ ਭਰਤਾ ਵਾ।
ਆਵੇ ਭਰ ਗਿਆ ਸਾਰਾ। ਤੇ ਇਹਦੇ ਵਿੱਚ ਦਰਵਾਜ਼ਾ ਜਾਊਗਾ ਦੁਕਾਨ ਵੱਲ ਨੂੰ। ਤੇ ਇੱਥੇ ਜੀ ਕੰਧ, ਇੱਥੇ ਕੰਧ ਆਊਗੀ ਆਪਣੀ। ਹੁਣ ਲਾਈਟ ਗਈ ਤਾਂ ਕਰਕੇ ਆਪਾਂ ਇਹਦੇ ਨਾਲ ਆਏ ਆ। ਤੇ ਆਹ ਜੀ ਆਪਣੇ ਜਿਹੜੇ ਹੈਗਾ ਇਹਦੇ ਗਟਰ ਦਾ ਢੱਕਣ ਆ, ਥੱਲੇ ਨਾ ਡਿੱਗ ਪਈ ਨੀ। ਆਹ ਵੇਖੋ, ਇੱਕ ਤਾਂ ਆਪਾਂ ਰੱਖਤਾ ਵਾ। ਆਹ ਵੇਖੋ, ਪੂਰੇ ਮਜ਼ਬੂਤ ਬਣੇ ਨੇ। ਇੱਕ ਰੱਖਤਾ, ਇਹਦੇ 'ਚ ਮਿੱਟੀ ਪਾਵਾਂਗੇ ਤੇ ਇੱਕ ਅਜੇ ਹੋਰ ਰੱਖਣਾ ਵਾ। ਤੇ ਉਹ ਪਿਆ ਜਿਹੜਾ ਰੱਖਣਾ ਵਾ। ਤੇ ਇੱਧਰੋਂ ਕੰਧ ਚੱਕਣੀ ਸ਼ੁਰੂ ਕਰਤੀ, ਇੱਧਰੋਂ ਕੰਧ ਕਰਤੀ ਆਪਾਂ ਪੱਟ ਕੇ, ਤੇ ਵਿੱਚ ਬੂਹਾ ਲੱਗਣਾ ਐਡਾ। ਤੇ ਇੱਥੋਂ ਪੌੜੀਆਂ ਚੜ੍ਹਨਗੀਆਂ ਹਜੇ ਤਾਂ। ਆਹ ਵਾਲੇ ਲੈਵਲ ਤੇ ਦੁਕਾਨ ਲੈ ਕੇ ਆਉਣੀ ਆ ਆਪਾਂ, ਆਹ ਵਾਲੇ ਲੈਵਲ ਤੇ। ਇੱਥੋਂ ਪੌੜੀਆਂ ਚੜ੍ਹਨੀਆਂ ਫਿਰ, ਤੇ ਫਿਰ ਆਪਾਂ ਤੁਹਾਨੂੰ ਮਿਲਾਂਗੇ। ਹੁਣ ਕੱਲ੍ਹ ਇਹਦੇ ਤੇ ਪਲਸਤਰ ਵੀ ਕਰਨਗੇ ਸਾਰੀ, ਸਾਰਿਆਂ ਨੂੰ ਕਰਕੇ ਫਿਰ ਵਿੱਚ ਬੂਹੇ ਦਾ ਕੰਮ ਸ਼ੁਰੂ ਕਰਾਂਗੇ। ਸਬਜ਼ੀ ਕਾਹਦੀ ਅੱਜ?
ਅੱਜ ਆਲੂ ਮਟਰ ਗਾਜਰਾਂ।
ਆਲੂ ਮਟਰ ਗਾਜਰਾਂ। ਅੱਛਾ, ਚਲੋ ਰੋਟੀ ਬਣਾ ਦਿਓ ਫਿਰ।
ਚਲੋ ਚਲੋ, ਬਣਾ ਦੋ, ਚਲੋ।
ਤੇ ਗਾਇਸ, ਜੇ ਤੁਹਾਨੂੰ ਵਲੌਗ ਚੰਗਾ ਲੱਗਦਾ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਆਲੂ ਗਾਇਸ, ਆਹ ਵੇ ਆਪਣੀ ਸਬਜ਼ੀ ਆਲੂ ਗਾਜਰ ਮਟਰ ਦੀ। ਤੇ ਆ ਕਿੱਥੇ ਕਿੰਨੂ ਪਿਆ ਹੋਇਆ ਵਾ। ਗਾਇਸ, ਹੁਣ ਫਿਰ ਤੁਹਾਨੂੰ ਪਤਾ ਹੀ ਆ ਵੀ ਹੁਣ ਧੁੱਪ ਬਹੁਤ ਘੱਟ ਨਿਕਲਦੀ ਆ। ਤੇ ਆਹ ਵੇਖੋ, ਆਹ ਸਾਰੇ ਕੱਪੜੇ ਇੱਥੇ ਸੁੱਕਣੇ ਪਏ ਹੋਏ ਆ, ਜਿੰਨੇ ਵੀ ਹੈਗੇ ਸਾਰੇ। ਗਾਇਸ, ਆਪਣੀ ਲਾਈਟ ਗਈ ਸੀ, ਹੁਣ ਲਾਈਟ ਆਈ ਆ। ਹੁਣ ਵਿਖਾਉਂਦੇ ਤੁਹਾਨੂੰ ਇਹ ਚੰਗੀ ਤਰ੍ਹਾਂ। ਆਹ ਵੇਖੋ, ਇੱਥੇ ਆਹ ਢੱਕਣ ਰੱਖਤਾ ਆਪਾਂ। ਤੇ ਮੇਰੇ ਹਿਸਾਬ ਨਾਲ ਹੋਊ 10-12 ਫੁੱਟ ਡੂੰਘਾ। ਤੇ ਆਹ ਜੇ ਆਪਣਾ ਢੱਕਣ, ਇਹ ਢੱਕਣ ਵਿੱਚ ਸਰੀਏ ਪਾਏ ਨੇ, ਕਿਉਂਕਿ ਜੇ ਬਿਨਾਂ ਸਰੀਏ ਤੋਂ ਬਣਾਵਾਂਗੇ, ਬਾਅਦ ਚ ਕੱਲ੍ਹ ਨੂੰ ਭਾਵੇਂ ਕੋਈ ਡਿੱਗ ਜਾਵੇ ਵਿੱਚ। ਜਦੋਂ ਮੰਮਾ ਜੀ ਬਣਾਉਣ ਲੱਗੇ ਰੋਟੀ ਤੇ ਸਬਜ਼ੀ ਗਰਮ ਕਰਨ ਲਾਤੀ ਆ। ਗਾਇਸ, ਅੱਜ ਸਵੇਰ ਦੀ 10 ਵਜੇ ਤੋਂ ਲੈ ਕੇ 5 ਵਜੇ ਤੱਕ ਲਾਈਟ ਗਈ ਹੋਈ ਸੀ। ਪਾਪਾ ਜੀ ਨੂੰ ਚੜ੍ਹਿਆ ਬੁਖਾਰ, ਤਾਂ ਕਰਕੇ ਆਪਾਂ ਜੀ ਅੱਜ ਮੋਗੇ ਨਹੀਂ ਗਏ। ਮੰਮਾ, ਆਹ ਕੀ ਚੀਜ਼ ਪਈ ਆ?
ਚੁਕੰਦਰ।
ਚੁਕੰਦਰ। ਗਾਇਸ, ਆਹ ਵੇਖੋ, ਸੀਮੈਂਟ ਪਤਾ ਨਹੀਂ ਲੱਗਦਾ, ਸੀਮੈਂਟ ਭਰਿਆ ਸੀ। ਇਹ ਇਹਦੇ ਨਾਲ ਰੰਗ ਦੇ ਨਾਲ ਮੈਚ ਹੋ ਗਿਆ। ਅੰਮਾ, ਹੁਣ ਨਹੀਂ ਆਉਂਦੀਆਂ ਚੂਹੀਆਂ?
ਨਾ, ਨਹੀਂ ਆਉਂਦੀਆਂ।
ਉੱਥੇ ਸੀਮੈਂਟ ਜਿਹੜੇ ਖੱਪੇ ਸੀ, ਉਹਨਾਂ ਨਾਲ ਹੀ ਆਉਂਦੀਆਂ, ਹੈ ਨਾ?
ਹੋਰ ਖੱਪੇ ਪਾਤੇ।
ਹੁਣ ਨਹੀਂ ਆਉਂਦੀਆਂ। ਨਹੀਂ, ਘਰੋਂ ਨਿਕਲ ਗਈਆਂ ਕਿ ਹੈਗੀਆਂ ਇੱਥੇ ਜੇ?
ਪਤਾ ਨੀ ਕਿੱਧਰ ਗਈਆਂ।
ਅੱਛਾ।
ਤੇ ਰਾਸ਼ਨ ਖਾਣਾ ਹੈ? ਨਹੀਂ। ਚੱਲ ਠੀਕ, ਚਲੋ, ਤੁਹਾਡੀ ਮਰਜ਼ੀ।
ਪਾਪਾ ਨੇ ਕੱਖ ਵੀ ਨਹੀਂ ਖਾਣਾ? ਦੁਪਹਿਰ ਰੋਟੀ ਖਾਧੀ ਸੀ ਪਾਪਾ ਨੇ?
ਪਾਪਾ ਨੇ ਦੁਪਹਿਰੇ ਉਹ ਕਾਲੇ ਤਿਲ ਤੇ ਉਹ ਦਿੱਤੇ ਸੀ।
ਖਸਖਸ। ਤੇ ਸਵੇਰੇ?
ਸਵੇਰੇ ਤਿੰਨ ਫੁਲਕੇ ਖਾ ਲਏ ਸੀ।
ਅੱਛਾ। ਬੁਖਾਰ ਕਦੋਂ ਚੜ੍ਹਿਆ ਪਾਪਾ ਨੂੰ?
ਬੁਖਾਰ ਚੜ੍ਹੇ, ਪਾਪਾ ਲੈਣ ਜਾਂਦਾ ਰਿਹਾ ਦੁੱਧ।
ਹਾਂ।
ਤੇ ਆ ਕੇ ਪਾਪਾ ਰਜਾਈ 'ਚ ਨਹੀਂ ਬਹਿੰਦਾ ਸੀ।
ਬੁਖਾਰ ਚੜ੍ਹ ਗਿਆ?
ਤੇ ਉਹ ਹੱਥ ਪੈਰ ਤਾਂ ਸੁੰਨ ਨਹੀਂ ਹੋ ਜਾਂਦੇ, ਇੰਨੀ ਠੰਡ ਏ।
ਆ ਦੁੱਧ ਵੀ ਮੈਂ ਹੀ ਲੈ ਕੇ ਆਇਆ।
ਤੇ ਹੋਰ ਕਿੰਨੇ ਹੱਥ ਪੈਰ ਸੁੰਨ ਹੁੰਦੇ, ਪਰ ਮੈਨੂੰ ਦੱਸ। ਹੁੰਦੇ ਨਾ।
ਮੰਮਾ, ਠੰਡ ਦੇ ਫਰਿੱਜ ਨਹੀਂ ਚਲਾਉਂਦੇ ਤੁਸੀਂ?
ਚਲਾਈ ਆ, ਸਾਰੀ ਦਿਹਾੜੀ ਫਰਿੱਜ ਚੱਲਦੀ ਰਹੀ ਅੱਜ।
ਆਹ।
ਇਹ ਤਾਂ ਮੇਥਰੇ ਆ।
ਸਵੇਰੇ ਕੀ ਬਣਾਉਣਾ ਫਿਰ?
ਸਵੇਰੇ ਆਲੂ ਮੇਥਰੇ ਬਣਾਵਾਂਗੇ।
ਅੱਛਾ।
ਆਲੂ ਮੇਥੀ ਦੀ ਰੋਟੀ ਨਹੀਂ, ਮੰਮਾ ਕਹਿੰਦੇ ਮੇਥੀ ਵਾਲੀ ਰੋਟੀ ਬਣਾ ਲਈਏ।
ਗੰਢਾ ਗੁੰਡਾ ਚੀਰ ਕੇ, ਮੇਥੀ ਚੀਰ ਕੇ ਵਿੱਚ।
ਹਾਂ, ਬਣਾ ਲਓ ਆਲੂ ਮੇਥੀ ਵਾਲੀ ਰੋਟੀ। ਉਹ ਮੇਥੀ ਵਾਲੀ ਰੋਟੀ। ਥੋੜੇ ਜਿਹੇ ਆਲੂ ਪਾ ਲਓ ਵਿੱਚ। ਨਹੀਂ ਸਰ, ਆਲੂ ਵਾਲੀ ਬਣਾਓ। ਮੈਂ ਤੁਹਾਨੂੰ ਰੋਜ਼ ਕਹਿੰਦਾ, ਤੁਸੀਂ ਬਣਾ ਕੇ ਨਹੀਂ ਦਿੰਦੇ। ਠੀਕ ਹੈ।
ਅੱਛਾ, ਅੱਛਾ।
ਗਾਇਸ, ਹੁਣ ਫਿਰ ਰੋਟੀ ਆ ਗਈ ਹੈ ਪੱਕ ਤੇ ਆਪਾਂ ਚੱਲੇ ਰੋਟੀ ਖਾਣ। ਆਹ ਵੇਖੋ ਸਬਜ਼ੀ ਨਾਲ। ਫਿਰ ਹੁਣ ਫਿਰ ਆਪਾਂ ਖਾਂਦੇ ਹਾਂ ਰੋਟੀ, ਤੁਹਾਨੂੰ ਮਿਲਦੇ ਹਾਂ। ਟਾਈਮ ਹੋ ਗਿਆ 7:30 ਤੇ ਰੋਟੀ ਆਪਾਂ ਖਾ ਲਈ ਆ। ਤੇ ਮੰਮਾ ਜੀ ਅਜੇ ਰੋਟੀ ਖਾਂਦੇ ਪਏ ਨੇ। ਮੈਂ ਬਾਹਰ ਦੀ ਲਾਈਟ ਬੰਦ ਕਰਕੇ ਆਉਣਾ, ਉਹ ਬਾਹਰਲੀ ਲਾਈਟ ਜਗਣ ਦੀ, ਉਹ ਕਰਕੇ ਬੰਦ। ਇੱਥੇ ਪਤਾ ਨਹੀਂ ਕਾਹਤੋਂ ਇੱਟਾਂ ਨਹੀਂ ਭਰੀਆਂ, ਜਾਂ ਤਾਂ ਟਾਈਮ ਹੋ ਗਿਆ ਹੋਣਾ ਤਾਂ ਨਹੀਂ ਭਰੀਆਂ, ਬਾਕੀ ਪਤਾ ਨਹੀਂ ਆਪਾਂ ਨੂੰ। ਕਿਉਂਕਿ ਜਦੋਂ ਇੱਥੇ ਭਰਦੇ ਪਏ ਸੀ ਉਦੋਂ ਆਪਾਂ ਗੁੱਡੇ ਲਾਉਂਦੇ ਪਏ ਸੀ। ਆਪਾਂ ਤੁਹਾਨੂੰ ਗੁੱਡਿਆਂ ਦਾ ਵੀ ਵਲੌਗ ਦੇਵਾਂਗੇ ਛੇਤੀ। ਗਾਇਸ, ਅੱਜ ਦਾ ਵਲੌਗ ਇੰਨਾ ਚੰਗਾ ਲੱਗਿਆ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਪਾਂ ਤੁਹਾਨੂੰ ਕੁਝ ਹੋਰ ਵਧੀਆ ਵਧੀਆ ਵਲੌਗ ਦੇ ਸਕੀਏ। ਮਿਲਦੇ ਆਪਾਂ ਤੁਹਾਨੂੰ ਇੱਕ ਹੋਰ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਓਨਾ ਟਾਈਮ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।